ਤੇ ਤੁਸੀਂ ਦੇਖ ਸਕਦੇ ਹੋ ਮੌਕਾ, ਲੋਕਾਂ ਨੇ ਗੱਡੀ ਆ ਜਿਹੜੀ ਧੱਕ ਧੱਕ ਕੇ ਲੈ ਗਏ, ਧੱਕ ਕੇ ਧੱਕ ਕੇ। ਮੌਕੇ ਦੀਆਂ ਲਾਇਵ ਤਸਵੀਰਾਂ ਤੁਸੀਂ ਬਡਬਰ ਟੂਲ ਪਲਾਜ਼ੇ ਤੋਂ ਦੇਖ ਰਹੇ ਹੋਗੇ ਤੇ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਤੇ ਗੱਡੀ ਧੱਕ ਕੇ ਹੀ ਮਿੱਤਰੋ ਲੈ ਗਏ ਲੋਕ। ਤੇ ਮੌਕੇ ਦੀਆਂ ਲਾਇਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਬਡਬਰ ਟੂਲ ਪਲਾਜ਼ਾ ਤੇ ਬਡਬਰ ਟੂਲ ਪਲਾਜ਼ਾ ਦੇਖੋ, ਦੇਖੋ ਗੱਡੀ ਚੱਕਦੀ ਪਿੱਛੋਂ ਤੇ ਲੈ ਕੇ ਧੱਕ ਕੇ ਲੈ ਗਏ, ਧੱਕ ਕੇ ਲੈ ਗਏ, ਧੱਕ ਕੇ ਲੈ ਗਏ। ਬਡਬਰ ਟੂਲ ਪਲਾਜ਼ਾ ਤੋਂ ਸੰਗਰੂਰ ਵੱਲ ਨੂੰ ਜਾ ਰਹੀ ਹੈ ਤੇ ਵੱਡਾ ਇਕੱਠ, ਵੱਡਾ ਕਾਫਲਾ, ਵੱਡਾ ਕਾਫਲਾ, ਵੱਡਾ ਕਾਫਲਾ ਗੱਡੀ ਮੂਹਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੇਖਦੇ ਆਂਗੇ ਤੇ ਹੱਥੋਂ ਪਾਈ ਹੋ ਗਈ। ਤੇ ਇਹ ਬਡਬਰ ਟੂਲ ਪਲਾਜ਼ਾ ਤੋਂ ਤੁਸੀਂ ਦੇਖ ਸਕਦੇ ਹੋ ਗੱਡੀ ਮੂਹਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸੰਗਤਾਂ ਦਾ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ। ਮੌਕੇ ਦੀਆਂ ਲਾਇਵ ਤਸਵੀਰਾਂ ਬਡਬਰ ਟੂਲ ਪਲਾਜ਼ਾ ਤੋਂ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਤੇ ਫੇਰ ਇੱਕ ਵਾਰ ਜਿਹੜਾ ਕਾਫਲਾ ਬਈ ਇੱਥੇ ਰੋਕ ਲਿਆ। ਤੇ ਦੇਖੋ ਤੁਸੀਂ ਮੌਕੇ ਦੀਆਂ ਲਾਇਵ ਤਸਵੀਰਾਂ। ਇੱਥੋਂ ਇੱਕ ਟੀਚਾ ਰੱਖਿਆ ਗਿਆ ਸੀਗਾ ਵੀ ਸਾਰੇ ਭਰਾ ਬਡਬਰ ਟੂਲ ਪਲਾਜ਼ੇ ਤੇ ਪਹੁੰਚਣਗੇ ਤੇ ਇੱਥੋਂ ਇਕੱਠਾ ਵੱਡਾ ਇਕੱਠ ਕਰਕੇ ਤੇ ਪਹੁੰਚਣਾ ਸੀਗਾ ਸੰਗਰੂਰ ਵੱਲ, ਪਰ ਇੱਥੇ ਜਿਹੜੀ ਨਾਕਾਬੰਦੀ ਉਹ ਕਰ ਦਿੱਤੀ ਹੈ, ਘਿਰਾਓ ਹੋ ਕਰ ਦਿੱਤਾ ਗਿਆ ਹੈਗਾ ਤੇ ਸਾਰੇ ਪਿੰਡਾਂ ਦਾ ਘਿਰਾਓ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਕੀਤਾ ਗਿਆ ਸੀਗਾ। ਪਰ ਇੱਥੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਦੇਖ ਰਹੇ ਹੋ ਬਡਬਰ ਟੂਲ ਪਲਾਜ਼ਾ ਤੇ ਲੋਕਾਂ ਦਾ ਜੋਸ਼, ਇਕੱਠ ਠਾਠਾ ਮਾਰਦਾ। ਤੇ ਵੀਡੀਓ ਨੂੰ ਸ਼ੇਅਰ ਕਰੀ ਚਲੋ ਜਲਦੀ ਨੂੰ। ਤੇ ਆਹ ਦੇਖੋ, ਤੇ ਧੱਕ ਕੇ ਲੈ ਗਏ ਲੋਕ, ਧੱਕ ਕੇ ਲੈ ਗਏ, ਧੱਕ ਕੇ ਲੈ ਗਏ। ਪੁਲਿਸ ਫੇਰ ਰੋਕ ਰਹੀ ਹੈ ਤੇ ਮੌਕੇ ਦੀਆਂ ਲਾਇਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਤੇ ਚੱਲਦੀ ਵੀਡੀਓ ਸ਼ੇਅਰ ਕਰੀ, ਫੇਰ ਲੈ ਗਏ ਧੱਕ ਕੇ, ਫੇਰ ਲੈ ਕੇ ਧੱਕ ਕੇ, ਫੇਰ ਲੈ ਕੇ ਧੱਕ ਕੇ ਬਈ। ਇਹ ਮੌਕੇ ਦੀਆਂ ਲਾਇਵ ਤਸਵੀਰਾਂ ਨੇਗੀਆਂ ਬਡਬਰ ਟੂਲ ਪਲਾਜ਼ੇ ਤੋਂ। ਬਡਬਰ ਟੂਲ ਪਲਾਜ਼ਾ ਤੁਸੀਂ ਦੇਖ ਸਕਦੇ ਹੋ ਤੇ ਕਾਫਲਾ ਜਿਹੜਾ ਇੱਥੋਂ ਰਵਾਨਾ ਹੋ ਰਿਹਾ ਹੈਗਾ। ਬਹੁਤ ਜੱਦੋ-ਜਹਿਦ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਇੱਥੋਂ ਗੱਡੀ ਦੁਬਾਰਾ ਲਾਉਣ ਦੀ ਫੇਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਗੱਡੀ ਮੂਹਰੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸੰਗਤ ਆ ਜਿਹੜੀ ਪਰਾਂ ਨੂੰ ਧੱਕ ਰਹੀ ਹੈ, ਸੰਗਤ ਪਰਾਂ ਨੂੰ ਧੱਕ ਰਹੀ ਹੈ, ਸੰਗਤ ਪਰਾਂ ਨੂੰ ਧੱਕ ਰਹੀ ਹੈ। ਬਹੁਤ ਜੱਦੋ-ਜਹਿਦ ਆ ਜਿਹੜੀ ਇੱਥੇ ਹੋ ਰਹੀ ਹੈ। ਮੌਕੇ ਦੀਆਂ ਲਾਇਵ ਤਸਵੀਰਾਂ ਬਡਬਰ ਟੂਲ ਪਲਾਜ਼ਾ। ਤੇ ਦੇਖੋ ਤੁਸੀਂ ਇੱਥੋਂ ਜਿਹੜੀ ਗੱਡੀ ਹੈਗੀ ਉਹ ਮੂਹਰੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਹੱਥੋਂ ਪਾਈ ਹੋ ਗਈ, ਹੱਥੋਂ ਪਾਈ ਹੱਥੋਂ ਪਾਈ ਹੋ ਚੁੱਕੀ ਹੈ। ਮੌਕੇ ਦੀਆਂ ਲਾਇਵ ਤਸਵੀਰਾਂ, ਪੁਲਿਸ ਦੀ ਗੱਡੀ ਹੈ ਜਿਹੜੀ ਮੂਹਰੇ ਨਹੀਂ ਲੱਗਣ ਦੇ ਰਹੇ। ਤੇ ਮੌਕੇ ਦੀਆਂ ਲਾਇਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਈ, ਹੱਥੋਂ ਪਾਈ ਹੈ ਜਿਹੜੀ ਇੱਥੇ ਹੋ ਚੁੱਕੀ ਹੈ। ਸ਼ੇਅਰ ਕਰੀ ਚਲੋ ਸਾਰੇ ਭਰਾ, ਲਾਈਵ ਨੂੰ ਸ਼ੇਅਰ ਕਰੀ ਚਲੋ। ਤੇ ਹੋਰ ਆ ਗਿਆ ਟਰੈਕਟਰ ਬਾਈ, ਕਾਫਲਾ ਹੋਰ ਆ ਚੁੱਕਿਆ ਹੈਗਾ, ਆ ਗਿਆ ਕਾਫਲਾ। ਇਹ ਬਡਬਰ ਟੂਲ ਪਲਾਜ਼ੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ। ਤੇ ਲੋ ਜੀ, ਫੇਰ ਰੋਕ ਲਿਆ, ਫੇਰ ਰੋਕ ਲਿਆ। ਮੂਹਰੇ ਪ੍ਰਸ਼ਾਸਨ ਵੱਲੋਂ ਰੋਕਣ ਦੀ ਕੋਸ਼ਿਸ਼, ਜੱਦੋ ਜ਼ਹਿਰ। ਤੇ ਇੱਕ ਪਾਸੇ ਜਿਹੜਾ ਇਕੱਠ ਠਾਠਾ ਮਾਰਦਾ ਤੇ ਲੋਕਾਂ ਦਾ ਵੱਡਾ ਇਕੱਠ ਤੇ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇਗੇ। ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋਗੇ। ਤੇ ਜਿਵੇਂ ਪਹਿਲਾਂ ਥਾਰ ਧੱਕ ਕੇ ਲੰਘਾਈ ਤੀ, ਹੋ ਸਕਦਾ ਵੀ ਇਹ ਵੀ ਇਹ ਜੀਪ ਨੂੰ ਜਿਹੜਾ ਧੱਕ ਗਈ ਸੰਗਤ ਲੰਘਾ ਦੇਵੇ, ਕਿਉਂਕਿ ਵੱਡਾ ਇਕੱਠ ਹੈ ਲੋਕਾਂ ਦੇ ਇਕੱਠ ਦੇ ਮੂਹਰੇ ਬਾਈ ਜਿਹੜਾ ਕੁਝ ਵੀ ਨਹੀਂ ਨਾਮੁਮਕਿਨ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਵੱਡਾ ਇਕੱਠ, ਵੱਡਾ ਇਕੱਠ, ਵੱਡਾ ਕਾਫਲਾ ਇੱਥੋਂ ਜਿਹੜਾ ਸੰਗਰੂਰ ਵੱਲ ਨੂੰ ਰਵਾਨਾ ਹੋ ਰਿਹਾ ਹੈਗਾ। ਤੇ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਉਹ ਦੇਖ ਰਹੇ ਹੋਵੋਗੇ। ਸੋ ਸਾਰੇ ਸਾਰੇ ਭਰਾ ਦੇਖੋ, ਮੌਕੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ। ਤੇ ਜੱਦੋ ਜ਼ਹਿਰ ਬਹੁਤ ਹੀ ਜਿਹੜਾ ਇਕੱਠ ਆ ਇੱਥੇ, ਠਾਠਾ ਮਾਰਦਾ ਇਕੱਠ। ਤੇ ਤੁਸੀਂ ਦੇਖ ਸਕਦੇ ਹੋ ਧੱਕਤੀ ਧੱਕਤੀ ਫੇਰ ਧੱਕਤੀ ਬਾਈ। ਤੇ ਲੋਕਾਂ ਦੇ ਇਕੱਠ ਮੂਹਰੋਂ ਧੱਕ ਧੱਕ ਕੇ ਲੰਘਾ ਰਹੇ ਨੇ ਬਾਈ ਇਹ। ਤੇ ਤੁਸੀਂ ਦੇਖ ਸਕਦੇ ਹੋ ਕਾਫਲਾ ਇੱਥੋਂ ਜਿਹੜਾ ਜਾ ਰਿਹਾ ਹੈਗਾ ਸੰਗਰੂਰ ਬਡਬਰ ਟੋਲ ਪਲਾਜ਼ਾ ਹੈਗਾ, ਇੱਥੋਂ ਕਾਫਲਾ ਸੰਗਰੂਰ ਵੱਲ ਨੂੰ ਰੀਚ ਕਰਦਾ ਹੋਇਆ ਤੇ ਕਾਫਲਾ ਇੱਥੋਂ ਵੱਧਦਾ ਹੋਇਆ ਤੇ ਠਾਠਾ ਮਾਰਦਾ ਇਕੱਠ। ਤੇ ਕਾਫਲਾ ਇੱਥੋਂ ਰਵਾਨਾ ਹੋ ਚੁੱਕਿਆ ਹੈਗਾ। ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੇ ਲੋਕਾਂ ਦਾ ਇਕੱਠ। ਹੜ੍ਹ ਆ ਗਿਆ ਬਈ ਹੜ੍ਹ। ਤੇ ਪੇਜ ਫੋਲੋ ਜਰੂਰ ਕਰੀ ਚੱਲਿਓ ਨਾਲ ਦੀ ਨਾਲ, ਤਾਂ ਕਿ ਤੁਹਾਡੇ ਕੋਲ ਹੋਰ ਵੀਡੀਓ ਜਿਹੜੀ ਪਹੁੰਚ ਜਾਵੇ। ਲਓ ਜੀ, ਜਿਹੜਾ ਇੱਥੋਂ ਕਾਫਲਾ ਜੱਦੋ ਜ਼ਹਿਰ ਕਰਕੇ ਤੇ ਖੋਲ ਦਿੱਤਾ ਗਿਆ ਹੈਗਾ। ਤੇ ਮੌਕੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਉਹ ਦੇਖ ਸਕਦੇ ਹੋ। ਫੇਰ ਰੋਕ ਲਈ ਇੱਕ ਵਾਰ ਆਲਟੋ, ਫੇਰ ਰੁਕ ਗਈ। ਲਓ ਜੀ, ਤੇ ਬਹੁਤ ਹੀ ਜੱਦੋ ਜ਼ਹਿਰ ਨਾਲ ਆਲਟੋ ਲੰਘ ਗਈ। ਲਓ ਜੀ, ਇੱਕ ਵਾਰ ਫੇਰ ਜਿਹੜਾ ਕਾਫਲਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲੋਕਾਂ ਦਾ ਇਕੱਠ ਵੀ ਹੈ, ਲੋਕ ਧੱਕ ਕੇ ਇੱਥੋਂ ਲੰਘਾ ਦਿੰਦੇ ਆ। ਤੇ ਵੱਡੀ ਗੱਲ ਹੋ ਗਿਆ, ਦੇਖੋ ਚਲੋ ਪਾਸੇ, ਬਹੁਤ ਹੀ ਲੜਾਈ ਦਾ ਕਾਰਨ ਬਣ ਗਿਆ।
ਮੌਕੇ ਦੀਆਂ ਲਾਇਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ।